ਕਤਿਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਕਤਿਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ, ਲੱਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ਼। ਕੀਤਾ ਕਿਛੁ ਨ ਹੋਵਈ, ਲਿਖਿਆ ਤੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੇ ਸਭ ਵਿਯੋਗ। ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਕਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਕਤਿਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਤਕ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦੇ ਸਜੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਬਾਰ੍ਹਵਾਂ ਬਾਣੀ ਦੇ ਬਾਰਾਂ ਉਪਦੇਸ਼ ਜੋ ਕਿ ਚੌਦਾਂ ਸ਼ਬਦਾਂ ਦੇ ਵਿੱਚ ਆਪਾਂ ਵਿਚਾਰਦੇ ਹਾਂ। ਅੱਜ ਕੱਤਕ ਮਹੀਨੇ ਦੀ ਆਰੰਭਤਾ ਹੋਈ ਹੈ, ਜਿਸ ਵਿੱਚ ਸਤਿਗੁਰੂ ਜੀ ਨੇ ਮਨੁੱਖ ਦੇ ਕਰਮਾਂ ਦੀ ਗੱਲ ਕੀਤੀ ਹੈ। ਕਰਮ ਹੀ ਮਨੁੱਖ ਦੀ ਅਸਲ ਪਹਿਚਾਣ ਹੁੰਦੇ ਹਨ। ਜਿਹਨੂੰ ਵੀ ਅਸੀਂ ਮਿਲਦੇ ਹਾਂ, ਇੱਕ ਇੱਛਾ ਰੱਖਦੇ ਹਾਂ ਕਿ ਉਹਦੇ ਕਰਮ ਚੰਗੇ ਹੋਣੇ ਚਾਹੀਦੇ ਹਨ। ਕਰਮਾਂ ਕਰਕੇ ਹੀ ਕੋਈ ਰੱਬ ਦੇ ਨੇੜੇ ਹੈ ਤੇ ਕਰਮਾਂ ਕਰਕੇ ਹੀ ਕੋਈ ਰੱਬ ਤੋਂ ਦੂਰ ਹੈ। ਕੁਝ ਬਚਨ ਆਪਾਂ ਜਪਜੀ ਸਾਹਿਬ ਦੇ ਸਾਂਝੇ ਕਰਾਂਗੇ, ਕਿਉਂਕਿ ਕਤਿਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ। ਕਿਸੇ ਹੋਰ ਮੱਥੇ ਕੋਈ ਦੋਸ਼ ਨਹੀਂ ਲਾਇਆ ਜਾ ਸਕਦਾ। ਗੁਰੂ ਜੀ ਕਹਿੰਦੇ ਕਿਉਂਕਿ ਕੱਤਕ ਦੇ ਮਹੀਨੇ ਦਾ ਉਪਦੇਸ਼ ਹੈ, ਕੀਤੇ ਕਰਮਾਂ ਦੀ ਸਜ਼ਾ ਮਨੁੱਖ ਨੂੰ ਆਪ ਭੋਗਣੀ ਪੈਂਦੀ ਹੈ। ਜੋ ਬੇਨਤੀ ਸੀ, ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਰਮੀ ਆਪੋ ਆਪਣੀ, ਆਪਣੇ ਕਰਮਾਂ ਕਰਕੇ ਕਿ ਨੇੜੇ ਕਿ ਦੂਰ, ਉਹ ਤੇ ਸਭ ਦੇ ਨੇੜੇ ਹੈ, ਉਹ ਤੇ ਸਭਨੀ ਥਾਈਂ, ਉਹ ਤੇ ਸਭ ਮਹਿ ਰਵ ਰਹਿਆ ਪ੍ਰਭ ਏਕੈ। ਪਰ ਮਨੁੱਖ ਦੇ ਆਪਣੇ ਖਿਆਲਾਤ, ਆਪਣੀ ਬਿਰਤੀ ਕਰਕੇ, ਕਰਮਾਂ ਕਰਕੇ ਕੋਈ ਉਹਨੂੰ ਨੇੜੇ ਜਾਣਦਾ ਹੈ ਤੇ ਕੋਈ ਉਹਨੂੰ ਕਿਤੇ ਜਾਣਦਾ ਹੀ ਨਹੀਂ। ਇਸ ਲਈ ਗੁਰੂ ਸਾਹਿਬ ਜੀ ਨੇ ਆਖਿਆ, ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਕਰ ਕਰ ਕਰਨਾ ਲਿਖ ਲੈ ਜਾ, ਆਪੇ ਬੀਜ ਆਪੇ ਹੀ ਖਾ। ਕਰਮਾਂ ਦਾ ਬੀਜ ਆਪੇ ਹੀ ਮਨੁੱਖ ਬੀਜੇਗਾ ਤੇ ਆਪ ਹੀ ਖਾਏਗਾ। ਖਾਸ ਕਰਕੇ ਮੈਂ ਬੇਨਤੀ ਕਰਾਂ, ਜਿਹੜੀ ਜਪਜੀ ਸਾਹਿਬ ਦੀ ਬਾਣੀ ਹੈ, ਉਸ ਬਾਣੀ ਦੇ ਵਿੱਚ ਸਾਨੂੰ ਕਈ ਥਾਵਾਂ ਦੇ ਉੱਤੇ ਜਿੱਥੇ ਸੁਚੇਤ ਕੀਤਾ, ਇਸ ਬਾਣੀ ਦੇ ਵਿੱਚ ਵੀ ਤੁਸੀਂ ਦੇਖੋ, ਬਾਰ੍ਹਵਾਂ ਬਾਣੀ ਦੇ ਵਿੱਚ ਕਰਮਾਂ ਕਰਕੇ ਹੀ ਕੋਈ ਵਿਛੜ ਗਿਆ, ਕਰਮਾਂ ਕਰਕੇ ਹੀ ਕੋਈ ਜੁੜ ਗਿਆ, ਮਿਲ ਗਿਆ। ਕਰਮਾਂ ਕਰਕੇ ਕੋਈ ਵਲੀ ਕੰਧਾਰੀ ਬਣ ਗਿਆ, ਕਰਮਾਂ ਕਰਕੇ ਹੀ ਕੋਈ ਭਾਈ ਕਨ੍ਹਈਆ ਜੀ ਬਣ ਗਿਆ, ਕਰਮਾਂ ਕਰਕੇ ਕੋਈ ਦੈਂਤ ਬਣ ਕੇ ਵਿਚਰਦਾ ਹੈ, ਰਾਖਸ਼ ਬਣ ਕੇ ਵਿਚਰਦਾ ਹੈ। ਕਰਮਾਂ ਕਰਕੇ ਹੀ ਕੋਈ ਮਨੁੱਖ ਰੱਬ ਦੀ ਨਿਆਈਂ ਕੋਈ ਦੇਵਤਾ ਗਿਣਿਆ ਜਾਂਦਾ ਹੈ। ਇਸ ਲਈ ਗੁਰੂ ਸਾਹਿਬ ਜੀ ਦੀ ਬਾਣੀ 'ਚ, ਇਸ ਬਾਣੀ ਦੇ ਵਿੱਚ ਪਹਿਲੀ ਗੱਲ ਹੀ ਗੁਰੂ ਜੀ ਨੇ ਕਿਹਾ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਰਮਾਂ ਨੇ ਹੀ ਮਿਲਾਣਾ ਹੈ ਤੇ ਕਰਮਾਂ ਨੇ ਹੀ ਵਿਛੋੜਨਾ ਹੈ। ਪਾਤਸ਼ਾਹ ਕਹਿੰਦੇ, ਕਤਿਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਮਾਨਸਿਕ ਰੋਗ, ਇੱਕ ਰੋਗ ਹੁੰਦੇ ਨੇ ਸਰੀਰ ਦੇ ਰੋਗ। ਪਾਤਸ਼ਾਹ ਕਹਿੰਦੇ ਜਿਹਨੇ ਪਰਮੇਸ਼ਰ ਦੀ ਯਾਦ ਨੂੰ, ਚੰਗੇ ਗੁਣਾਂ ਨੂੰ ਆਪਣੇ ਅੰਦਰੋਂ ਖਤਮ ਕਰ ਲਿਆ, ਜੋ ਰੱਬ ਜੀ ਦੇ ਗੁਣਾਂ ਨੂੰ ਭੁੱਲ ਗਿਆ, ਵਿਆਪਨ ਸਭੇ ਰੋਗ, ਉਹਨੂੰ ਸਾਰੇ ਰੋਗ, ਦੁੱਖ, ਕਲੇਸ਼ ਉਹਦੇ ਉੱਤੇ ਹਾਵੀ ਹੋ ਜਾਂਦੇ ਹਨ। ਮਨੁੱਖ ਰੋਗੀ ਹੋ ਜਾਂਦਾ ਹੈ। ਤ੍ਰਿਸ਼ਨਾ ਵੱਡਾ ਰੋਗ ਲੱਗਾ, ਹਉਮੈ ਦੀਰਘ ਰੋਗ ਹੈ। ਇਹਦੇ ਅੰਦਰ ਦੀਆਂ ਖੂਬੀਆਂ, ਚੰਗਿਆਈਆਂ ਇਹਦੇ ਅੰਦਰ ਨਹੀਂ ਰਹਿੰਦੀਆਂ, ਕਿਉਂਕਿ ਹਰ ਬਿਸਰਤ ਤੇਰੇ ਗੁਣ ਗਲਿਆ। ਜਿਉ ਤਪਤੈ ਬਾਰੋ ਬਾਰ ਤਪ ਤਪ ਖਪੈ, ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ। ਜਿਉ ਪੱਕਾ ਰੋਗੀ ਬਿਲ ਲਾਏ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਈ ਵਾਰੀ ਮਨੁੱਖ ਤੰਦਰੁਸਤ ਹੁੰਦਾ ਹੈ ਸਰੀਰਕ ਤੌਰ ਦੇ ਉੱਤੇ, ਬਹੁਤ ਸੋਹਣੇ ਉਹਨੇ ਕੱਪੜੇ ਪਾਏ ਹੁੰਦੇ ਨੇ, ਚੰਗੇ ਘਰਾਣੇ ਚੋਂ ਹੁੰਦਾ ਹੈ, ਉਹਦੇ ਕੋਲ ਚੰਗੇ ਸਾਧਨ ਹੁੰਦੇ ਨੇ, ਪਰ ਜੇ ਉਹ ਬੰਦਾ ਲਾਲਚੀ ਹੋਵੇ, ਜੇ ਉਹਦੇ ਬੰਦੇ ਅੰਦਰ ਕਿਸੇ ਵਿਸ਼ੇ ਵਿਕਾਰ ਦੀ ਭੁੱਖ ਹੋਵੇ, ਉਹਦੇ ਸੁਭਾਅ ਦੇ ਵਿੱਚ ਠੱਗੀ ਫਰੇਬੀ ਲਿਖੀ ਹੋਈ ਹੈ। ਅੱਜ ਕੱਲ੍ਹ ਤੇ ਮਨੁੱਖ ਦਾ ਇਹ ਸੁਭਾਅ ਬਣ ਗਿਆ ਨਾ, ਜਿੰਨਾ ਬੰਦਾ ਚਲਾਕ ਹੋਵੇ ਓਨਾ ਬੰਦਾ ਸਿਆਣਾ ਗਿਣਿਆ ਜਾਂਦਾ ਹੈ। ਜਿਹੜਾ ਬੰਦਾ ਇਮਾਨਦਾਰੀ ਤੇ ਭਲੇ ਮਾਨਸ, ਭਲੇ ਸੁਭਾਅ ਦੇ ਵਿੱਚ ਵਿਚਰਦਾ ਹੋਵੇ, ਉਹਨੂੰ ਅਸੀਂ ਕਹਿ ਦਿੰਦੇ ਵੀ ਪਛੜੀ ਹੋਈ ਸੋਚ ਦਾ, ਉਹਨੂੰ ਅਸੀਂ ਕਬੂਲ ਨਹੀਂ ਕਰਦੇ। ਮਤਲਬ ਇਹ ਇੱਕ ਚਲਾਕੀ ਜਿਹੜੀ ਹੈ ਨਾ, ਉਹ ਇੱਕ ਮਨੁੱਖ ਨੇ ਆਪਣੀ ਪਹਿਚਾਣ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਚਲਾਕੀ ਨੂੰ ਖੜ੍ਹਾ ਕਰ ਲਿਆ। ਤੇ ਕਿੱਥੇ ਜਿਹੜੀ ਸੀ ਉਹ ਭਲਾਈ ਦੇਖੀ ਜਾਂਦੀ ਸੀ ਕਿ ਉਹਦੇ ਅੰਦਰ ਕਿੰਨੀ ਭਲਾਈ ਹੈ, ਕਿੰਨਾ ਭਲਾ ਸੁਭਾਅ ਹੈ। ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਚਲਾਕੀ ਦੇ ਰੂਪ 'ਚ, ਦਲਿੱਦਰੀ ਦੇ ਰੂਪ 'ਚ, ਲਾਲਚ ਦੇ ਰੂਪ 'ਚ, ਕ੍ਰੋਧ ਦੇ ਰੂਪ 'ਚ, ਹੰਕਾਰ ਦੇ ਰੂਪ 'ਚ ਗੁਰੂ ਸਾਹਿਬ ਕਹਿੰਦੇ ਉਹਨੂੰ ਸਾਰੇ ਰੋਗ ਆ ਕੇ ਉਹਨੂੰ ਗ੍ਰਸ ਲੈਂਦੇ ਨੇ, ਜ਼ੋਰ ਪਾ ਦਿੰਦੇ ਨੇ, ਉਹਨੂੰ ਆਪਣੇ ਪ੍ਰਭਾਵ ਦੇ ਵਿੱਚ ਦੱਬ ਲੈਂਦੇ ਨੇ। ਬੇਮੁਖ ਹੋਏ ਰਾਮ ਤੇ, ਫਿਰ ਉਹ ਬੇਮੁਖੀ ਹੋ ਗਿਆ। ਲੱਗਨ ਜਨਮ ਵਿਜੋਗ, ਗੁਰੂ ਸਾਹਿਬ ਕਹਿੰਦੇ ਉਹਨੂੰ ਫਿਰ ਵਿਛੋੜੇ ਦੇ ਕਾਰਨ ਦੁੱਖ ਭੋਗਣੇ ਪੈਂਦੇ ਹਨ। ਬੇਮੁਖ ਹੋ ਕੇ ਜੋ ਉਹ ਵਿਚਰਦਾ ਹੈ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਪਾਤਸ਼ਾਹ ਕਹਿੰਦੇ ਜਿੰਨੇ ਵੀ ਇਹ ਮਾਇਆ ਦੀਆਂ ਮੌਜਾਂ ਮਾਣਦਾ ਹੈ, ਮਾਇਆ ਦੀ ਖਾਤਰ ਜਿਹੜੇ ਇਹ ਰਸਾਂ ਦੇ ਵਿੱਚ ਸਵਾਦ ਮਾਣਦਾ ਹੈ, ਇੱਕ ਪਲ ਦੇ ਵਿੱਚ ਹੀ ਗੁਰੂ ਸਾਹਿਬ ਕਹਿੰਦੇ ਇਹਨੂੰ ਉਹ ਦੁਖਦਾਈ ਹੋ ਕੇ ਮਿਲਦੇ ਹਨ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਮਾਇਆ ਦੇ ਭੋਗੇ ਹੋਏ ਭੋਗ ਖਿੰਨਾਂ ਵਿੱਚ ਹੀ ਕੌੜੇ ਹੋ ਜਾਂਦੇ ਹਨ। ਪਾਤਸ਼ਾਹ ਕਹਿੰਦੇ ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ਼। ਹੁਣ ਜਦੋਂ ਮਨੁੱਖ ਦੇ ਕਰਮ ਹੀ ਚੰਗੇ ਨਹੀਂ, ਬਿਰਤੀ ਹੀ ਚੰਗੀ ਨਹੀਂ, ਵਿਚਾਰ ਹੀ ਚੰਗੇ ਨਹੀਂ, ਉੱਥੇ ਗੁਰੂ ਸਾਹਿਬ ਕਹਿੰਦੇ ਵਿੱਚ ਨਾ ਕੋਈ ਕਰ ਸਕੇ। ਕੋਈ ਉਹਦੀ ਕਿਵੇਂ ਸਹਾਇਤਾ ਕਰ ਸਕਦਾ ਹੈ? ਬੰਦੇ ਵਿੱਚ ਆਪ ਕਮੀਆਂ ਹੋਣ, ਹੁਣ ਉਹ ਕਿਸੇ ਥਾਂ ਵੀ ਜਾ ਕੇ ਤਰਲਾ ਲੈਂਦਾ ਰਵੇ। ਸਗੋਂ ਮਨੁੱਖ ਅੰਦਰੋਂ ਕਰਮ ਬਦਲਣ ਦੀ ਬਜਾਏ ਨਾ ਕਈ ਵਾਰੀ ਸ਼ਬਦਾਂ ਦਾ ਜਾਂ ਫਿਜ਼ੀਕਲੀ ਐਕਟੀਵਿਟੀ ਦਾ ਉਹ ਤਰਲਾ ਲੈਣਾ ਸਿੱਖ ਜਾਂਦਾ ਹੈ, ਮਿਹਨਤ ਕਰਨੀ ਸਿੱਖ ਜਾਂਦਾ ਹੈ। ਇੱਕ ਬਚਨ ਬੜਾ ਪਿਆਰਾ ਬਾਣੀ ਦੇ ਵਿੱਚ ਆਉਂਦਾ ਹੈ, ਨਾ ਤੂੰ ਆਵੇ ਵਸ ਬਹੁਤ ਘਿਣਾਵਣੇ, ਕਿਸ ਥੈਂ ਰੋਵੇ ਰੋਜ਼। ਕਿਉਂ? ਗੁਰੂ ਸਾਹਿਬ ਕਹਿੰਦੇ ਉਹ ਤੇਰੇ ਅੰਦਰ ਦੀ ਜਾਣਨ ਵਾਲਾ ਹੈ।
ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਜੋ ਅੰਦਰ ਮਨੁੱਖ ਦੇ ਚਲਾਕੀ ਚੱਲਦੀ ਹੈ, ਗੁਰੂ ਜੀ ਕਹਿੰਦੇ ਲੋਗਨ ਰਾਮ ਖਿਲੋਨਾ ਜਾਣਾ, ਪਰ ਇੰਨਾ ਧਿਆਨ ਰੱਖਿਆ ਜਾਵੇ ਨਾਹੀ ਰਾਮ ਇਆਨਾ। ਇਹ ਬਾਣੀ ਦੇ ਬਚਨ ਨੇ ਵੀ ਰੱਬ ਕੋਈ ਆਣਾ ਨਹੀਂ ਹੈ, ਰੱਬ ਕਿਸੇ ਮਨੁੱਖ ਦੇ ਪਾਏ ਹੋਏ ਭੁਲੇਖੇ ਦੇ ਵਿੱਚ ਆਉਣ ਵਾਲਾ ਨਹੀਂ ਹੈ। ਪਾਤਸ਼ਾਹ ਕਹਿੰਦੇ ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ਼, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਹੁਣ ਜਿਹੜੇ ਮਨੁੱਖ ਨੇ ਆਪਣੀ ਸੁਰਤ ਵਿੱਚ ਜਿਹੋ ਜਿਹੇ ਲੇਖ ਲਿਖੇ ਹਨ, ਜਿਹੋ ਜਿਹੇ ਇਹਨੇ ਆਪਣੇ ਵਿਚਾਰ ਬਣਾ ਲਏ, ਗੁਰੂ ਸਾਹਿਬ ਕਹਿੰਦੇ ਨੇ ਇਹੋ ਜਿਹਾ ਹੀ ਪ੍ਰਗਟ ਹੋ ਜਾਣਾ ਹੈ। ਕਿਸੇ ਦੇ ਵਸੀਲੇ ਨਾਲ ਕੁਝ ਨਹੀਂ ਹੋ ਸਕਦਾ। ਕਈ ਵਾਰੀ ਨਾ ਬੰਦਾ ਬਹੁਤ ਕਿਸੇ ਦੀ ਹੈਲਪ ਕਰਦਾ ਹੈ, ਉਹਦਾ ਸਾਥ ਦਿੰਦਾ, ਉਹਦੇ ਨਾਲ ਖੜਦਾ ਹੈ, ਪਰ ਦੂਜਾ ਬੰਦਾ ਆਪਣੀ ਕਮੀਨਗੀਆਂ ਨਹੀਂ ਛੱਡਦਾ। ਬੰਦੇ ਨੇ ਤੇ ਜ਼ੋਰ ਬੜਾ ਲਾਇਆ, ਪਰ ਉਹਨੇ ਆਪਣੇ ਸੁਭਾਅ ਮੁਤਾਬਕ ਕਮੀਨਗੀਆਂ ਨੂੰ ਨਹੀਂ ਛੱਡਿਆ, ਜਿਹਦਾ ਨਤੀਜਾ ਫਿਰ ਚੰਗਾ ਨਹੀਂ ਨਿਕਲਦਾ। ਬੰਦਾ ਫਿਰ ਫਿਰ ਜਾ ਕੇ ਕਹਿੰਦਾ ਵੀ ਮੈਂ ਆਪਣੇ ਵੱਲੋਂ ਜ਼ੋਰ ਤੇ ਬਹੁਤ ਲਾਇਆ, ਪਰ ਹੁਣ ਉਹ ਆਪਣੀ ਕਮੀਆਂ ਹੀ ਨਹੀਂ ਸੁਧਾਰ ਸਕਿਆ ਤੇ ਉਹਦੇ ਵਿੱਚ ਮੈਂ ਕੀ ਕਰ ਸਕਦਾ ਹਾਂ। ਹਾਂ, ਸਮਾਜਿਕ ਵਿਚੋਲੇ ਜਿਹੜੇ ਨੇ ਨਾ, ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਉਹ ਪਰਦਾ ਪਾ ਸਕਦੇ ਹਨ, ਸੱਚ ਨੂੰ ਝੂਠ, ਝੂਠ ਨੂੰ ਸੱਚ ਵਿੱਚ ਤਬਦੀਲ ਕਰ ਸਕਦੇ ਨੇ। ਪਰ ਜਿਹੜਾ ਗੁਰੂ ਹੈ, ਗੁਰੂ ਮਨੁੱਖ ਨੂੰ ਪਹਿਲਾਂ ਤੋਂ ਹੀ ਕਰਮ ਸਾਫ਼ ਤੇ ਪਵਿੱਤਰ ਕਰਨ ਲਈ ਹਦਾਇਤ ਦਿੰਦਾ ਹੈ। ਕਿ ਇਹਦਾ ਮਤਲਬ ਇਹ ਨਹੀਂ ਕਿ ਵੀ ਮੈਂ ਹੁਣ ਗੁਰੂ ਹਾਂ ਤੇ ਤੂੰ ਜਿਹੋ ਜਿਹੇ ਵੀ ਕਰਮ ਪਾਏਗਾ ਤੇ ਤੇਰੇ ਕਰਮਾਂ ਦੇ ਉੱਤੇ ਮੈਂ ਪਰਦਾ ਪਾ ਦਿਆਂਗਾ। ਮੈਂ ਇੱਕ ਬੇਨਤੀ ਹੋਰ ਕਰਾਂ, ਗੁਰਦੁਆਰਾ ਸਾਹਿਬ 'ਚ ਰੁਮਾਲਾ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ। ਬੇਨਤੀਆਂ ਬੜੇ ਪ੍ਰਚਾਰਕਾਂ ਵੱਲੋਂ, ਗ੍ਰੰਥੀ ਭਾਈ ਜੀਆਂ ਵੱਲੋਂ ਆਮ ਕਰਕੇ ਸੰਗਤਾਂ 'ਚ ਕੀਤੀ ਜਾਂਦੀਆਂ ਨੇ। ਕਈ ਸੰਗਤਾਂ ਦੇ ਵਿੱਚ ਵਹਿਮ ਬਣਿਆ ਹੋਇਆ ਵੀ ਰੁਮਾਲੇ ਦਾ ਮਤਲਬ ਹੈ ਜਿੰਨੇ ਵੀ ਅਸੀਂ ਪਾਪ ਕੀਤੇ ਹੋਏ ਨੇ, ਉਹ ਰੁਮਾਲਾ ਪਾਉਣ ਦਾ ਮਤਲਬ ਹੀ ਇਹ ਹੈ ਵੀ ਸਾਡੇ ਪਾਪਾਂ ਦੇ ਉੱਤੇ ਪਰਦਾ ਪੈ ਜਾਂਦਾ ਹੈ। ਪਿਆਰੋ, ਇਹ ਬਿਰਤੀਆਂ ਨੂੰ ਸਾਨੂੰ ਤਿਆਗਣਾ ਪੈਣਾ ਹੈ, ਇਹ ਬਿਰਤੀਆਂ ਤਿਆਗਣੀਆਂ ਪੈਣੀਆਂ ਨੇ। ਕਿਹੜੀ ਕਿਹੜੀ ਚੀਜ਼ਾਂ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਲੋੜ ਹੈ, ਇਹ ਸੇਵਾ ਤੁਸੀਂ ਆਪ ਵੀ ਦੇਖੋ, ਸੂਝਵਾਨਾਂ ਤੋਂ ਪੁੱਛੋ। ਬੇਨਤੀ ਇਹ ਸੀ ਵੀ ਮਹਾਰਾਜ ਇਹ ਨਹੀਂ ਕਿ ਤੂੰ ਜਿੰਨੇ ਮਰਜ਼ੀ ਪਾਪ ਕਰ ਲਈਂ ਤੇ ਮੈਂ ਉਹਨਾਂ ਨੂੰ ਪਵਿੱਤਰ ਕਰ ਦਾਂਗਾ। ਗੁਰੂ ਨਾਨਕ ਦਾ ਸਿਧਾਂਤ ਇਹ ਨਹੀਂ ਕਹਿੰਦਾ ਵੀ ਭਾਈ ਲਹਿਣਾ ਜੀ ਤੁਸੀਂ ਆ ਗਏ, ਜਿਵੇਂ ਤੁਹਾਡੀਆਂ ਵਿਚਾਰਾਂ, ਜੋ ਤੁਸੀਂ ਪੂਜਦੇ ਹੋ, ਜੋ ਤੁਸੀਂ ਕਰਦੇ ਹੋ, ਉਹ ਸਭ ਕੁਝ ਕਰੋ, ਵਰਤ ਵੀ ਰੱਖਦੇ ਜਾਓ, ਪੱਥਰ ਵੀ ਪੂਜਦੇ ਜਾਓ, ਇਕਾਦਸ਼ੀਆਂ ਵੀ ਮਨਾਉਂਦੇ ਜਾਓ, ਤੁਸੀਂ ਹੁਣ ਮੇਰੀ ਸ਼ਰਨ ਆ ਗਏ। ਮਹਾਰਾਜ ਕਹਿੰਦੇ ਨਹੀਂ, ਸ਼ਰਨ ਆਉਣ ਦਾ ਮਤਲਬ ਹੀ ਇਹ ਸੀ ਕਿ ਵਸਤੂ ਅੰਦਰ ਵਸਤ ਸਮਾਵੇ ਜੇ ਦੂਜੀ ਹੋਵੇ ਪਾਸ। ਅੱਜ ਅਸੀਂ ਇੱਥੇ ਆ ਕੇ ਖੜ ਗਏ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਡਾ ਪਾਠ ਕਰਾਉਣ ਦਾ, ਅਰਦਾਸ ਕਰਾਉਣ ਦਾ ਮਕਸਦ ਹੀ ਇਹ ਹੋ ਗਿਆ। ਜਿਵੇਂ ਨਾ ਗੁਰੂ ਸਾਹਿਬ ਨੇ ਤੀਰਥਾਂ ਬਾਰੇ ਲਿਖਿਆ ਹੋਇਆ ਵੀ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਵੀ ਤੀਰਥਾਂ ਤੇ ਇਸ਼ਨਾਨ ਕੀਤਾ, ਸਾਲ ਦੇ ਸਾਰੇ ਪਾਪ ਰੱਦ ਹੋ ਗਏ, ਖਤਮ ਹੋ ਗਏ, ਨਵੇਂ ਸਿਰੇ ਤੋਂ ਪਾਪ ਕੀਤੇ, ਅਗਲੇ ਸਾਲ ਫਿਰ ਤੀਰਥਾਂ ਦੇ ਉੱਤੇ। ਕਈ ਵਾਰੀ ਸਾਡੀਆਂ ਯਾਤਰਾਵਾਂ ਜਾਂ ਸਾਡੇ ਕਰਾਏ ਹੋਏ ਪਾਠ ਵੀ ਉਸੇ ਰੂਪ ਦੇ ਵਿੱਚ ਆ ਕੇ ਖੜ ਜਾਂਦੇ ਹਨ। ਜੇ ਮਹਾਰਾਜ ਨੇ ਕਿਹਾ ਨਾ ਵੀ ਪਿਛਲੇ ਔਗਣ ਬਖਸ਼ ਲਏ, ਬੜੀ ਚੰਗੀ ਗੱਲ ਹੈ ਜੇ ਤੂੰ ਨਿਮਰਤਾ ਧਾਰਨ ਕਰਕੇ ਆ ਗਿਆ, ਪਰ ਅਗਲੀ ਗੱਲ ਇਹ ਵੀ ਹੈ ਪ੍ਰਭ ਆਗੇ ਮਾਰਗ ਪਾਵੇ। ਇਹ ਨਾ ਹੋਵੇ ਤੂੰ ਪਿਛਲੇ ਔਗਣ ਬਖਸ਼ਾਉਂਦਾ ਬਖਸ਼ਾਉਂਦਾ ਅੱਗੇ ਚੰਗੇ ਮਾਰਗ ਨੂੰ ਤੈਅ ਨਾ ਕਰੇ। ਇਸ ਲਈ ਬੇਨਤੀ ਸੀ, ਜਿਹੜੀ ਗੱਲ ਗੁਰੂ ਜੀ ਕਹਿੰਦੇ ਨੇ ਨਾ ਵੀ ਆਪਣੀ ਸੁਰਤ ਦੇ ਵਿੱਚ ਚੰਗੇ ਲੇਖ ਨੂੰ ਹੀ ਤਿਆਰ ਕਰ ਲੈ। ਇਹ ਨਹੀਂ ਕਿ ਗੁਰੂ ਤੇਰੇ ਮੰਦੇ ਵਿਚਾਰਾਂ ਦੇ ਉੱਤੇ ਪਰਦਾ ਪਾ ਦੇਵੇ, ਤੂੰ ਫਿਰ ਮੰਦੇ ਕੰਮ ਕਰ ਲੈ ਤੇ ਫਿਰ ਪਰਦਾ ਪਾ ਦੇ। ਤੈਨੂੰ ਗੁਰੂ ਸਾਹਿਬ ਕਹਿੰਦੇ ਇੱਕ ਵਾਰੀ ਸਮਰਪਿਤ ਹੋਣਾ ਪੈਣਾ ਹੈ। ਜੇ ਤੂੰ ਗੁਰੂ ਵਾਲੇ ਪਾਸੇ ਹੋ ਗਿਆ ਤੇ ਫਿਰ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲਈ। ਤੇ ਗੁਰੂ ਸਾਹਿਬ ਕਹਿੰਦੇ ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੇ ਰੋਜ਼, ਕੀਤਾ ਕਿਛੁ ਨਾ ਹੋਵਈ ਲਿਖਿਆ ਤੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਉ ਤਰੈ ਸਭ ਵਿਯੋਗ। ਪਾਤਸ਼ਾਹ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਭਾਗ ਨੂੰ ਜਗਾ, ਆਪਣੇ ਅੰਦਰ ਦਾ ਇਸ਼ਨਾਨ ਕਰ, ਪਰਮੇਸ਼ਰ ਦੇ ਗੁਣ ਗਾ, ਆਪਣੇ ਆਪ ਨੂੰ ਚਾਉ ਦੇ ਵਿੱਚ ਲੈ ਕੇ ਆ। ਕਿਸੇ ਵੀ ਚੀਜ਼ ਦੇ ਪ੍ਰਤੀ, ਚੰਗੀ ਚੀਜ਼ ਦੇ ਪ੍ਰਤੀ ਜਦੋਂ ਅਸੀਂ ਚਾਉ ਬਣਾ ਲਈਏ ਨਾ, ਚੰਗੀ ਚੀਜ਼ ਦੇ ਪ੍ਰਤੀ, ਚੰਗੇ ਕੰਮ ਦੇ ਪ੍ਰਤੀ ਅਸੀਂ ਚਾਉ ਪੈਦਾ ਕਰ ਲਈਏ ਨਾ, ਸਾਡੇ ਅੰਦਰ ਦੀ ਪਵਿੱਤਰਤਾ ਬਣਨੀ ਆਪੇ ਸ਼ੁਰੂ ਹੋ ਜਾਂਦੀ ਹੈ। ਇੱਕ ਵਾਰੀ ਅਸੀਂ ਤਿਆਰੀ ਕਰੀਏ, ਪਿਆਰ ਨਾਲ, ਚਾਉ ਨਾਲ ਬਾਣੀ ਨੂੰ, ਅਰਥਾਂ ਨੂੰ ਸਮਝਣ ਦਾ ਯਤਨ ਕਰੀਏ। ਕੁਦਰਤੀ ਅੰਦਰ ਦੇ ਵਸੇ ਹੋਏ ਜਿਹੜੇ ਚੰਗੇ ਵਿਚਾਰ, ਜਿਹਦੇ ਉੱਤੇ ਅਸੀਂ ਬੁਰਿਆਈਆਂ ਦੀਆਂ, ਚਲਾਕੀ ਦੀਆਂ ਪਰਤਾਂ ਪਾਈਆਂ ਹੋਈਆਂ ਨੇ, ਉਹ ਖਤਮ ਹੋਵੇਗੀ। ਜਨ ਨਾਨਕ ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਜੇ ਅਸੀਂ ਵਸੀਲਾ ਹੀ ਨਹੀਂ ਕਰਾਂਗੇ, ਸਾਡੇ ਵਿੱਚੋਂ ਚੰਗੀ ਸ਼ਖਸੀਅਤ ਜਨਮ ਨਹੀਂ ਲੈ ਸਕਦੀ। ਮੈਂ ਬੇਨਤੀ ਕਰਾਂ, ਇੱਕ ਜਨਮ ਹੁੰਦਾ ਹੈ ਜੋ ਸਭ ਦਾ ਹੋ ਗਿਆ, ਇੱਕ ਜਨਮ ਹੁੰਦਾ ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਕਈ ਵਾਰੀ ਇਸ ਸਰੀਰ ਦੇ ਵਿੱਚ ਰਹਿੰਦੇ ਹੋਇਆਂ ਅਸੀਂ ਆਪਣੇ ਅੰਦਰ ਦੀ ਇਨਸਾਨੀਅਤ, ਸ਼ਖਸੀਅਤ ਦਾ ਜਨਮ ਨਹੀਂ ਹੋਣ ਦਿੰਦੇ।
ਮਹਾਰਾਜ ਕਹਿੰਦੇ ਆਪਣੇ ਆਪ ਨੂੰ ਜਗਾ, ਆਪਣੇ ਆਪ ਚੋਂ ਇਨਸਾਨ, ਆਪਣੇ ਆਪ ਚੋਂ ਚੰਗਿਆਈ ਪ੍ਰਗਟ ਕਰ, ਇਨਸਾਨੀਅਤ ਪੈਦਾ ਕਰ। ਬੜਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੈ ਸਭ ਵਿਯੋਗ। ਫਿਰ ਤੇਰੀ ਪਹਿਚਾਣ ਹੀ ਅਲੱਗ ਬਣ ਜਾਏਗੀ। ਜਿੰਨੇ ਵੀ ਵਿਛੋੜੇ ਦੇ ਕਾਰਨ ਸਨ, ਤੇਰੀ ਦਲਿੱਦਰੀ, ਤੇਰਾ ਆਲਸ, ਤੇਰੇ ਬੁਰੇ ਕਰਮ, ਤੇਰੇ ਅੰਦਰ ਦਾ ਲਾਲਚ, ਤੇਰੇ ਅੰਦਰ ਦੀਆਂ ਕਮੀਨਗੀਆਂ, ਜੋ ਕੁਝ ਵੀ ਮਨੁੱਖ ਦੇ ਅੰਦਰ ਸੀ, ਗੁਰੂ ਜੀ ਕਹਿੰਦੇ ਜਦੋਂ ਤੂੰ ਆਪਣੇ ਆਪ ਨੂੰ ਉਤਸ਼ਾਹਿਤ ਕਰਕੇ ਚਾਅ ਵਿੱਚ ਚੰਗੇ ਕਰਮਾਂ ਵਿੱਚ ਆਏਗਾ ਨਾ, ਉਤਰੇ ਸਭ ਵਿਯੋਗ। ਵਿਛੋੜੇ ਦੇ ਜਿੰਨੇ ਵੀ ਕਾਰਨ ਸਨ ਉਹ ਖਤਮ ਹੋ ਜਾਣੇ ਨੇ। ਨਾਨਕ ਕੋ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਮਹਾਰਾਜ ਕਹਿੰਦੇ ਤੂੰ ਹੀ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ, ਕਿਰਪਾ ਕਰਕੇ ਸਾਨੂੰ ਸ਼ਰਨ ਆਏ ਨੂੰ ਰੱਖ ਲੈ। ਕਤਕ ਹੋਵੇ ਸਾਧ ਸੰਗ ਬਿਨਸੈ ਸਭੇ ਸੋਚ। ਜਿੰਨੇ ਵੀ ਸੋਚ ਮਤਲਬ ਚਿੰਤਾ ਦੇ ਝੋਰੇ ਸਨ। ਚਿੰਤਾ ਕਿਉਂ ਸੀ? ਬੁਰੇ ਕਰਮਾਂ ਕਰਕੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਗਲਾਂ 'ਚ ਜੰਜੀਰੀ ਪਈਓ ਤਾਂ ਇਹ ਬੰਧਨ ਬਣੇ ਤਾਂ ਨੇ, ਕਿਉਂਕਿ ਔਗਣਾਂ ਦੇ ਬੀਜ ਬੀਜੇ ਹੋਏ ਸਨ। ਇਸ ਲਈ ਪਾਤਸ਼ਾਹ ਕਹਿੰਦੇ ਦੱਦੈ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਤਕ ਹੋਵੇ ਸਾਧ ਸੰਗ ਬਿਨਸੈ ਸਭੇ ਸੋਚ। ਇੰਨੀ ਬੇਨਤੀ ਪ੍ਰਵਾਨ ਕਰਨੀ। ਕੱਤਕ ਦਾ ਮਹੀਨਾ ਜੋ ਆਰੰਭ ਹੋਇਆ ਹੈ, ਗੁਰੂ ਬਖਸ਼ਿਸ਼ ਸਦਕਾ ਅਸੀਂ ਵੀ ਸੰਗਤ ਵਿੱਚ ਜੁੜੀਏ, ਤਾਂ ਜੋ ਅਸੀਂ ਸੁਰਤ ਦੇ ਵਿੱਚ ਚੰਗੇ ਵਿਚਾਰਾਂ ਦਾ ਬੀਜ ਬੋਈਏ। ਜੋ ਚੰਗੇ ਸੁਰਤ ਦੇ ਖਿਆਲਾਤ ਵਿਚਾਰਾਂ ਦੇ ਬੀਜ ਕਰਮਾਂ ਦੇ ਰੂਪ ਦੇ ਵਿੱਚ ਸੇਵਾ, ਭਲਾਈ, ਬਾਣੀ ਦੀ ਵਿਚਾਰ, ਬਾਣੀ ਦਾ ਖਜ਼ਾਨਾ, ਇਮਾਨਦਾਰੀ, ਸੱਚ, ਹੱਕ, ਇਹ ਫਲ ਰੂਪ ਦੇ ਵਿੱਚ ਪ੍ਰਗਟ ਹੋਵੇ। ਇੰਨੀ ਬੇਨਤੀ ਪ੍ਰਵਾਨ ਜੀ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।